ਗਾਇਸ, ਜਿਹੜੀ ਤੁਹਾਨੂੰ ਮੈਂ ਗੱਲ ਦੱਸੀ ਸੀਗੀ ਕਿ ਅਸੀਂ 15-20 ਦਿਨਾਂ ਬਾਅਦ ਵਿੱਚ ਘਰ ਵਿੱਚ ਰੰਗ ਕਰਾ ਲੈਣਾ ਆ, ਤੇ ਚਾਚਾ ਜੀ ਨੇ ਰੰਗ ਦਾ ਸਮਾਨ ਲੈ ਆਂਦਾ। ਗਾਇਸ, ਆ ਪੱਤੀਆਂ, ਚਾਰ ਪੰਜ ਪੱਤੀਆਂ ਲਿਆਂਦੀਆਂ। ਆ ਬਰਸ਼, ਆ ਇੱਕ ਸਮੋਲ ਬਰਸ਼ ਆ। Evening, welcome to my new vlog. ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਗਾਇਸ, ਮੌਸਮ ਦੀ ਚੇਂਜਿੰਗ ਹੋ ਗਈ। ਪਹਿਲਾਂ ਗਰਮੀ ਸੀਗੀ, ਹੁਣ ਫੇਰ ਮੌਸਮ ਠੰਡਾ ਜਿਹਾ ਹੋ ਗਿਆ, ਹੁਣ ਮੌਸਮ ਥੋੜ੍ਹਾ ਕੂਲ ਹੋ ਗਿਆ ਆ। ਗਾਇਸ, ਕੱਲ੍ਹ ਮੈਂ ਕੱਲੀ ਟੀ-ਸ਼ਰਟ ਪਾਈ ਸੀਗੀ, ਮੈਨੂੰ ਠੰਡ ਬੜੀ ਲੱਗੀ ਰਾਤ ਨੂੰ। ਗਾਇਸ, ਕੱਲ੍ਹ ਪਾਪਾ ਜੀ ਗਏ ਸੀਗੇ ਪ੍ਰੋਗਰਾਮ, ਪ੍ਰੋਗਰਾਮ ਤੋਂ ਪਾਪਾ ਜੀ ਟੌਫੀਆਂ ਲੈ ਕੇ ਆਏ। ਦੇਖੋ ਗਾਇਸ, ਇਹਨਾਂ ਵਿੱਚੋਂ ਕਿਹੜੀ ਚੱਕੀਏ? ਮੈਲੋਡੀ। ਗਾਇਸ, ਮੰਮੀ ਜੀ ਨੇ ਕਿਹਾ ਕਿ ਦੁਕਾਨ ਤੋਂ ਦੁੱਧ ਲੈ ਕੇ ਆ। ਹੁਣ ਮੈਂ ਦੁਕਾਨ ਚੱਲਿਆ ਦੁੱਧ ਲੈਣ ਤੇ ਨਾਲ ਮੈਂ ਆਪਣਾ ਟਾਈਗਰ ਕਰੰਚ ਵੀ ਲੈ ਕੇ ਆਉਣਾ ਆ। ਗਾਇਸ, ਟਾਈਗਰ ਕਰੰਚ ਤੇ ਦੁੱਧ ਲੈ ਲਿਆ ਆ। ਲੋ ਜੀ, ਮੈਨੂੰ ਵੀ ਗਰਮ ਕਰ ਦਿਓ ਬਿਨਾਂ ਪੱਤੀ ਤੋਂ। ਗਾਇਸ, ਮੰਮੀ ਜੀ ਦੇਖੋ ਕੀ ਕਰਨ।
ਠੰਡਾ ਠੰਡਾ, ਕੂਲ ਕੂਲ।
ਗਾਇਸ, ਇਹਦੇ ਵਿੱਚ ਬਰਫ਼ ਜੰਮੀ ਆ, ਦੇਖੋ, ਹਨਾ, ਬਰਫ਼ ਜੰਮੀ ਆ ਨਾ। ਗਾਇਸ, ਵੰਸ਼ ਉੱਠ ਚੁੱਕਿਆ ਆ, ਉੱਤੇ ਆਉਂਦਾ ਹੀ ਰੱਸੀ ਚੱਕ ਲਈ ਆ। ਵੰਸ਼ੀ, ਚਲੋ ਰੱਸੀ ਟੱਪੋ, ਚਲੋ ਟੱਪੋ। ਵੰਸ਼, ਤੂੰ ਅੱਜ ਸਕੂਲ ਗਿਆ ਸੀਗਾ ਨਾ? ਰੋਂਦਾ ਕਾਹਤੇ ਪਿਆ ਸੀਗਾ? ਦੇਖੋ ਗਾਇਸ, ਟੱਪੋ ਟੱਪੋ। ਗਾਇਸ, ਦੁੱਧ ਰੈਡੀ ਹੋ ਗਿਆ ਆ, ਹੁਣ ਮੈਂ ਪੀਣ ਲੱਗਾ ਦੁੱਧ। ਗਾਇਸ, ਮੇਰੀ ਇੱਕ ਗੱਲ ਭੈੜੀ ਆ ਕਿ ਮੈਂ ਮਲਾਈ ਨਹੀਂ ਖਾਂਦਾ। ਮਲਾਈ ਨੂੰ ਮੈਂ ਬਾਹਰ ਕੱਢ ਕੇ ਸਾਈਡ ਤੇ ਰੱਖ ਦਿੰਦਾ ਆ। ਮਲਾਈ ਦਾ ਟੇਸਟ ਮੈਨੂੰ ਬਹੁਤ ਅਜੀਬ ਲੱਗਦਾ ਆ। ਗਾਇਸ, ਵੰਸ਼ ਬਾਹਰ ਵੱਟੇ ਮਾਰ ਕੇ ਆਇਆ। ਵੰਸ਼, ਕਿਹਦੇ ਵੱਟੇ ਮਾਰ ਕੇ ਆਇਆ? ਇਹਦੇ। ਗਾਇਸ, ਜਿਹੜੀ ਤੁਹਾਨੂੰ ਮੈਂ ਗੱਲ ਦੱਸੀ ਸੀਗੀ ਕਿ ਅਸੀਂ 15-20 ਦਿਨਾਂ ਬਾਅਦ ਵਿੱਚ ਘਰ ਵਿੱਚ ਰੰਗ ਕਰਾ ਲੈਣਾ ਆ, ਤੇ ਚਾਚਾ ਜੀ ਨੇ ਰੰਗ ਦਾ ਸਮਾਨ ਲੈ ਆਂਦਾ। ਤੁਹਾਨੂੰ ਮੈਂ ਰੰਗ ਦਾ ਸਮਾਨ ਦਿਖਾਉਣਾ। ਗਾਇਸ, ਆ ਪੱਤੀਆਂ, ਚਾਰ ਪੰਜ ਪੱਤੀਆਂ ਲਿਆਂਦੀਆਂ। ਆ ਬਰਸ਼, ਆ ਇੱਕ ਸਮੋਲ ਬਰਸ਼ ਆ, ਆ ਵੀ ਸਮੋਲ ਬਰਸ਼ ਆ, ਇੱਕ ਆ ਇਹਨਾਂ ਤੋਂ ਵੱਡੇ ਬਰਸ਼ ਆ। ਚਾਰ ਬਰਸ਼ ਆ ਟੋਟਲ। ਗਾਇਸ, ਆਹ ਪੇਂਟ ਵਾਲੀ ਬਾਲਟੀ ਆ। ਕੱਲ੍ਹ ਮੇਰੇ ਚਾਚਾ ਜੀ ਦੇ ਫਰੈਂਡ ਨੇ ਆਉਣਾ ਪੇਂਟ ਕਰਨ। ਗਾਇਸ, ਅੱਜ ਦੇਖਦੇ ਕੀ ਬਣਿਆ। ਆਲੂ ਚਣੇ ਬਣੇ ਆ। ਗਾਇਸ, ਪਾਪਾ ਜੀ ਰੈਡੀ ਹੋ ਗਏ ਆ। ਅੱਜ ਪਾਪਾ ਜੀ ਨੇ ਜਾਣਾ ਪ੍ਰੋਗਰਾਮ। ਪਾਪਾ ਜੀ, ਕਿਹੜੇ ਪਿੰਡ ਜਾਣਾ?
ਪਿੰਡ ਦਾ ਨਾਂ ਹੈਗਾ ਰਸਗੋਆ।
ਰਸਗੋਆ?
ਭੋਗਪੁਰ ਦੇ ਵਿੱਚ ਪੈਂਦਾ ਹੈ।
ਅੱਛਾ। ਗਾਇਸ, ਪਾਪਾ ਜੀ ਨੂੰ ਪੁੱਛਦੇ ਆ ਕਿ ਅੱਜ ਪਾਪਾ ਜੀ ਨੇ ਕਿਹਨਾਂ ਪ੍ਰੋਗਰਾਮ ਜਾਣਾ। ਪਾਪਾ ਜੀ, ਕਿਹਨਾਂ ਪ੍ਰੋਗਰਾਮ ਜਾਣਾ?
ਪ੍ਰੋਗਰਾਮ ਤੇ ਜਾਣਾ ਹੈਗਾ ਇੱਧਰ ਆਪਣੇ ਬੁੱਲੋਵਾਲ ਪੈਂਦਾ ਲਾਗੇ, ਭੋਗਪੁਰ ਦੇ ਲਾਗੇ। ਉੱਥੇ ਦੇ ਇੱਕ ਮਹੰਤ ਜੀ ਆ ਆਪਣੇ, ਉਹਨਾਂ ਹੈਗਾ ਆ ਅਜੇ ਮੱਟੂ। ਮਹੰਤੀ ਕਰਦੇ ਆ ਤੇ ਗਾਉਂਦੇ ਵੀ ਆ, ਤੇ ਉਹ ਫਿਰ ਆਪਾਂ ਨੂੰ ਪ੍ਰੋਗਰਾਮ ਕਹਿ ਦਿੰਦੇ ਹੁੰਦੇ ਆ, ਆਪਾਂ ਉਹਨਾਂ ਨਾਲ ਫਿਰ ਜਾਣਾ ਅੱਜ।
ਅੱਛਾ।
ਗਾਇਸ, ਜਦੋਂ ਪਾਪਾ ਜੀ ਰਾਤ ਨੂੰ ਆਉਂਦੇ ਹੁੰਦੇ, ਬਹੁਤ ਡੇਂਜਰਸ ਇਲਾਕੇ ਚ ਆਉਂਦੇ ਹੁੰਦੇ ਆ। ਗਾਇਸ, ਪਾਪਾ ਜੀ ਕੁਛ ਚੀਜ਼ ਲੱਭ ਰਹੇ ਆ, ਮੈਂ ਤੁਹਾਨੂੰ ਦਿਖਾਉਣਾ। ਗਾਇਸ, ਆਹ ਦੇਖੋ ਸਾਡੇ ਸਟੂਡੀਓ ਦਾ ਲੋਗੋ ਸਟਿੱਕਰ। ਗਾਇਸ, ਅਸੀਂ ਇਹ ਪ੍ਰਿੰਟ ਕਢਵਾਏ ਸੀਗੇ, ਵੱਖ-ਵੱਖ ਜਗ੍ਹਾ ਤੇ ਲਾਏ ਆ ਅਸੀਂ। ਅਸੀਂ ਆਪਣੇ ਮੋਟਰਸਾਈਕਲ ਦੇ ਅੱਗੇ ਵੀ ਲਗਾਇਆ ਆ। ਹੁਣ ਪਾਪਾ ਜੀ ਕਹਿੰਦੇ ਕਿ ਪਿੱਛੇ ਲਾਉਣਾ ਆ। ਗਾਇਸ, ਇੱਕ ਆਹ ਛੋਟਾ ਸਟਿੱਕਰ ਸਿਲੈਕਟ ਕੀਤਾ ਆ, ਹੁਣ ਪਾਪਾ ਜੀ ਇਹਨੂੰ ਕੱਟਣ ਲੱਗੇ ਆ। ਹੁਣ ਅਸੀਂ ਬਾਈਕ ਦੇ ਪਿੱਛੇ ਲਾਉਣਾ ਇਹਨੂੰ। ਗਾਇਸ, ਆਹ ਨੰਬਰ ਪਲੇਟ ਆ, ਨੰਬਰ ਪਲੇਟ ਦੇ ਨੀਚੇ ਲਾਉਣਾ ਆ। ਗਾਇਸ, ਪਾਪਾ ਜੀ ਸਟਿੱਕਰ ਲਾ ਰਹੇ ਆ। ਗਾਇਸ, ਪਾਪਾ ਜੀ ਦਾ ਪ੍ਰੋਗਰਾਮ ਦਾ ਟਾਈਮ ਹੋ ਗਿਆ ਆ, ਮੇਰਾ ਐਡੀਟਿੰਗ ਕਰਨ ਦਾ ਟਾਈਮ ਹੋ ਗਿਆ ਆ। ਇਸ ਦੇ ਨਾਲ ਹੀ ਹੁਣ ਮੈਂ ਇਸ ਵਲੌਗ ਦਾ ਕਰਦਾ ਐਂਡ। ਪਸੰਦ ਆਈ ਹੋਊਗੀ ਤਾਂ ਲਾਈਕ ਕਰ ਦਿਓ, ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਗਾਇਸ ਨੈਕਸਟ ਵਲੌਗ ਦੇ ਵਿੱਚ, ਧੰਨਵਾਦ ਜੀ। ਗਾਇਸ, ਇਹਦੇ ਵਿੱਚ ਪੇਂਟ ਆ, ਕੱਲ੍ਹ ਆਉਣਾ ਮੇਰੇ ਚਾਚਾ ਜੀ ਦੇ ਫਰੈਂਡ ਨੇ, ਮੇਰੇ ਚਾਚਾ ਜੀ ਲੱਗਦੇ ਆ, ਇੱਕ ਸਨੀ ਚਾਚਾ ਜੀ, ਇੱਕ ਪ੍ਰਿੰਸ ਚਾਚਾ ਜੀ, ਉਹਨਾਂ ਨੇ ਆਉਣਾ ਆ। ਗਾਇਸ, ਉਹਨਾਂ ਨੇ ਮੇਰੇ ਚਾਚਾ ਦੀ ਹੀ ਮੈਰਿਜ ਕਰਾਈ ਸੀਗੀ।